ਇਹ ਉਹ ਪੁਆਇੰਟ ਹੈ ਜਿੱਥੋਂ ਡਾਈਂਗ ਦਾ ਪਾਣੀ ਜਿਹੜਾ ਹੈ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਔਰ ਇਲੀਗਲ ਵੇ ਦੇ ਵਿੱਚ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਗੱਲਬਾਤ ਬਾਬਾ ਜੀ ਦੇ ਨਾਲ ਵੀ ਕਰਾਂਗੇ ਔਰ ਸਰਪੰਚ ਸਾਹਿਬ ਵੀ ਇੱਥੇ ਮੌਜੂਦ ਨੇ ਅਮਰ ਕਲੋਨੀ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ ਜੰਗ ਹੈ ਜਿਹੜੀ ਉਹ ਚੱਲ ਰਹੀ ਸੀ, ਲੇਕਿਨ ਫੈਕਟਰੀ ਮਾਲਕਾਂ ਵੱਲੋਂ ਜਿਹੜਾ ਹੈ ਇਸ ਕਾਰਵਾਈ ਤੇ ਥੰਮਣ ਦਾ ਨਾਮ ਨਹੀਂ ਲਿਆ ਜਾ ਰਿਹਾ।
ਚਲੋ ਆਓ ਤੁਸੀਂ ਆਨਲਾਈਨ ਤੁਹਾਨੂੰ ਉੱਤੇ ਸਰਪੰਚ ਸਾਹਿਬ ਦਿਖਾਓ।
ਇਹ ਨਾ ਇੱਕ ਚੋਰੀ ਡੈਂਗ ਕਿਸੇ ਨਾ ਕਿਸੇ ਦਾ ਮਿਲੀ ਭੁਗਤ ਨਾਲ ਚੱਲਦੀ ਪਈ ਆ।
ਜੀ ਜੀ ਬਿਲਕੁਲ।
ਜੇ ਚੱਲਦੀ ਪਈ ਆ ਤਾਂ ਇਹਦਾ ਨੁਕਸਾਨ ਕਿਹਦਾ? ਸਾਡੇ ਲੋਕਾਂ ਨੂੰ।
ਆਹ ਦੋ ਬੱਚੇ ਨਾਬਾਲਗ ਇੱਥੇ ਡਾਈਂਗ ਦੇ ਵਿੱਚ ਕੰਮ ਕਰ ਰਹੇ ਸੀਗੇ ਜੀ।
ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਨਾਬਾਲਗ ਬੱਚੇ ਕੰਮ ਨਹੀਂ ਕਰ ਸਕਦੇ ਜੀ। ਇਹਨਾਂ ਨੂੰ ਕੀ ਪਤਾ ਜੀ ਇਸ ਗੱਲ ਬਾਰੇ? ਜਦੋਂ ਇਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿਹਨੇ ਕੰਮ ਤੇ ਲਾਇਆ, ਕੁਝ ਦੱਸ ਨਹੀਂ ਰਹੇ ਜੀ। ਆਹ ਤੁਸੀਂ ਕੈਮਰਾ ਮਾਰ ਕੇ ਦੇਖੋ ਜੀ, ਆਹ ਨਾਬਾਲਗ ਦੋ ਬੱਚੇ।
ਜੀ, ਕੀ ਨਾਮ ਹੈ ਤੁਹਾਡਾ?
शोभित।
कितनी उम्र है?
15 साल।
और आपका क्या नाम है?
चंदू।
कितनी उम्र है?
17 साल।
कितने टाइम से काम कर रहे हो यहाँ पे?
यहाँ बस पहला दूसरा दिन हुआ है।
दूसरा दिन हो। और आप
ਝੂਠ ਬੋਲ ਰਿਹਾ ਜੀ।
मेरे दूसरा दिन।
4-5 ਦਿਨ ਪਹਿਲਾਂ ਤੈਨੂੰ ਮੈਂ ਮਿਲਿਆ ਉਰੇ ਹੀ।
जी।
ਇਹ ਬੱਚਾ ਵੀ ਝੂਠ ਬੋਲ ਰਿਹਾ।
कितने टाइम सही बताओ, कितने टाइम से काम कर रहे
वही जब ये मिले थे मैं उस दिन आया था।
हो? अभी तो बोल रहे थे 2 दिन हुए हैं।
अरे 2-4 दिन ऐसे ही।
ਚਲੋ ਤੁਸੀਂ ਉੱਪਰ ਲੈ ਕੇ ਚੱਲੋ ਇਹਨੂੰ, ਉੱਤੇ ਕੀ ਕਰਾਉਂਦੇ?
ਸੋ ਉੱਪਰ ਜਾ ਕੇ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਾਂਗੇ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਡਾਈਂਗ ਮਾਲਕਾਂ ਵੱਲੋਂ ਸੁਧਰਨ ਦਾ ਜਿਹੜਾ ਨਾਮ ਨਹੀਂ ਲਿਆ ਜਾ ਰਿਹਾ, ਲੇਕਿਨ ਬਾਬਾ ਜੀ ਦੀ ਟੀਮ ਜਿਹੜੀ ਹੈ ਦਿਨ ਰਾਤ ਇੱਕ ਕਰਕੇ ਪੂਰੀ ਮਿਹਨਤ ਦੇ ਨਾਲ ਇਸ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਲੱਗੇ ਹੋਏ ਨੇ, ਲੇਕਿਨ ਆਪਣੇ ਥੋੜ੍ਹੇ ਜਿਹੇ ਮੁਨਾਫੇ ਦੇ ਲਈ, ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਦੇ ਲਈ।
ਆਹ ਦੇਖੋ, ਆਹ ਰੰਗ ਰੁੰਗ ਸਾਰੇ ਕੰਡਾ ਅੰਦਰ ਪਿਆ।
ਜੀ।
ਠੀਕ ਆ ਜੀ।
ਇੱਧਰ ਪਿਆ ਜੀ ਕੈਨੀਆਂ ਦੇ ਵਿੱਚ, ਦੇਖੋ ਆਹ ਤੇਜ਼ਾਬ ਚੜ ਰਿਹਾ ਜੀ ਸਾਨੂੰ ਆਪਣਾ ਸਾਰਾ, ਆਹ ਦੇਖੋ।
ਜੀ। ਸੋ ਇਹ ਉਹ ਕੈਮੀਕਲ ਨੇ ਇੰਡਸਟਰੀ ਦੇ ਜਿਹੜੇ ਇੱਥੇ ਵਰਤੇ ਜਾਂਦੇ ਨੇ। ਡਾਈਂਗ ਯੂਨਿਟ ਇੱਥੇ ਚੱਲ ਰਹੀ ਹੈ, ਕਲਰ ਇੱਥੇ ਪਏ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾ ਦਈਏ। ਆਖਿਰ ਕਦ ਤੱਕ ਇਹ ਸਿਲਸਿਲਾ ਜਿਹੜਾ ਇਸ ਤਰ੍ਹਾਂ ਹੀ ਜਾਰੀ ਰਹੇਗਾ? ਕਿਉਂਕਿ ਬਾਬਾ ਜੀ ਨੇ, ਸੰਤ ਸੀਚੇਵਾਲ ਜੀ ਦੀ ਗੱਲ ਕਰੀਏ ਤਾਂ ਕਾਰਵਾਈ ਕਈਆਂ ਯੂਨਿਟਸ ਤੇ ਜਿਹੜੀ ਕਰਵਾਈ ਹੈ।
ਆਹ ਦੇਖੋ ਜੀ, ਆਹ ਕੈਨੀਆਂ ਪਈਆਂ ਸਾਰੀਆਂ ਆਹ।
ਜੀ।
ਆਹ ਸਾਰਾ ਇੱਥੇ।
ਆਹ ਦੇਖੋ ਅੰਦਰ ਵੀ।
ਆਹ ਦੇਖੋ, ਆ ਜਾਓ।
ਇਹ ਚੋਰ ਵੀ ਮਸ਼ੀਨਾਂ ਚਲਾ ਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, 15-15 ਸਾਲ ਦੇ ਬੱਚਿਆਂ ਤੋਂ ਕੰਮ ਕਰਾ ਕੇ।
ਸੋ ਮਸ਼ੀਨਾਂ ਤੁਹਾਡੇ ਸਾਹਮਣੇ ਨੇ ਕਿ ਇੱਥੇ ਡਾਈਂਗ ਦਾ ਜਿਹੜਾ ਕੰਮ ਚੱਲ ਰਿਹਾ ਸੀਗਾ ਔਰ ਜਿਸ ਤਰ੍ਹਾਂ ਐਸਡੀਓ ਸਾਹਿਬ ਨੇ ਕਿਹਾ ਕਿ ਪੂਰੇ ਇਲੀਗਲ ਵੇ ਦੇ ਵਿੱਚ ਇਹ ਕੰਮ ਚੱਲ ਰਿਹਾ ਸੀਗਾ। ਕੈਮੀਕਲ ਨਾਲ ਭਰੇ ਹੋਏ ਡਰਮ ਤੁਸੀਂ ਦੇਖ ਸਕਦੇ ਹੋ, ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ, ਟੰਬਲਰ ਲੱਗੇ ਹੋਏ ਨੇ। ਬਾਬਾ ਜੀ, ਚੋਰੀ ਜਿਸ ਤਰ੍ਹਾਂ ਐਸਡੀਓ ਸਾਹਿਬ ਨੇ ਕਿਹਾ ਕਿ ਇਹ ਯੂਨਿਟ ਚੱਲ ਰਹੀ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇਨਸਾਨੀਅਤ ਨਾਲ ਵੀ ਘਾਣ ਕੀਤਾ ਜਾ ਰਿਹਾ ਹੈ?
ਹਾਂਜੀ, ਦੇਖੋ ਜੀ, 3.5-4 ਕਰੋੜ ਲੋਕ ਇਹ ਪਾਣੀ ਪੀ ਰਹੇ ਆ ਜੀ।
ਜੀ।
ਇਦੋਂ ਹੋਰ ਇਨਸਾਨੀਅਤ ਘਾਤ ਕੀ ਹੋ ਰਿਹਾ ਜੀ? ਦੇਖੋ ਜਿੰਨੀਆਂ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਜੀ। 1.5 ਸਾਲ ਤੋਂ ਬਾਬਾ ਜੀ ਕਹਿ ਰਹੇ ਆ ਵੀ ਤੁਸੀਂ ਕੰਮ ਕਰੋ, ਕੰਮ ਵਧਾਓ ਤੁਸੀਂ, ਅਸੀਂ ਕਿਸੇ ਕੰਮ ਨੂੰ ਨਹੀਂ ਰੋਕਦੇ, ਤੁਸੀਂ ਜੋ ਵੀ ਕਾਰੋਬਾਰ ਕਰਨਾ ਕਰੋ, ਪਰ ਲੀਗਲ ਤੌਰ ਤੇ ਕਰੋ ਜੀ। ਦੇਖੋ, ਸਾਰਾ ਅਨਲੀਗਲ ਕੰਮ ਚੱਲ ਰਿਹਾ ਜੀ ਇਹ। ਤੇ 2.5 ਘੰਟੇ 3 ਤੋਂ ਤੁਸੀਂ ਦੇਖੋ, ਸਰਪੰਚ ਸਾਹਿਬ ਵੀ ਸਾਰੇ ਜਦੋਂ ਅਸੀਂ ਧਰਨਾ ਲਾ ਕੇ ਬੈਠ ਕੇ ਬਾਰ ਦੇ ਮੂਹਰੇ, ਫੇਰ ਆ ਕੇ ਜਿੰਦਾ ਤੋੜਿਆ ਜੀ, ਤੋੜਿਆ ਗਿਆ।
ਕੀ ਲੱਗਦਾ ਇਹਨਾਂ ਨੂੰ ਸ਼ੈ ਕਿਹਨਾਂ ਦੀ ਹੋਊਗੀ?
ਇਹ ਜੀ ਤੁਸੀਂ ਸਿਆਣੇ ਦੇਖ ਲਓ ਕਿਹਨਾਂ ਦੀ ਸ਼ੈ ਹੋ ਸਕਦੀ ਜੀ ਇਹ।
ਇੱਕ ਹੋਰ ਬਾਹਰ ਦੇਖੋ, ਨਾ ਇਹਦਾ ਕੋਈ ਬਾਹਰ ਨਾ ਕੋਈ ਫਾਰਮ ਦਾ GST number, ਬਾਹਰ ਵੀ ਇੱਕ ਬੋਰਡ ਤੱਕ ਨਹੀਂ ਲੱਗਿਆ ਹੋਇਆ। ਬਾਹਰੋਂ ਵੀ ਜਿੰਦਾ ਲੱਗਿਆ ਹੋਇਆ ਸੀ, ਅੰਦਰੋਂ ਵੀ ਜਿੰਦਾ ਲੱਗਿਆ ਹੋਇਆ ਸੀ। 10 ਅਸੀਂ ਬਾਹਰੋਂ ਵੀ ਦੇਖਿਓ ਤੁਸੀਂ, ਬਾਹਰ ਵੀ ਜਿੰਦਾ ਲੱਗਿਆ ਹੋਇਆ ਸੀਗਾ। ਨਾ ਬਾਹਰ ਕੋਈ ਫਾਰਮ ਦਾ ਨੋ ਆ, ਨਾ ਕੋਈ GST number ਆ। ਬਾਹਰੋਂ ਜਿੰਦਾ ਲਾ ਕੇ ਚੋਰੀ 10-15 ਦਿਨ ਤਾਂ ਹੋ ਗਏ ਸਾਨੂੰ ਦੇਖਦਿਆਂ ਨੂੰ। ਠੀਕ ਆ ਵੀ ਇਹ ਜਵਾਕਾਂ ਨੂੰ ਵੀ ਮੈਂ ਪੁੱਛਿਆ ਵੀ ਅੰਦਰ ਕੀ ਚੱਲਦਾ, ਇਹ ਵੀ ਨਹੀਂ ਮੰਨੇ। ਫਿਰ ਅਸੀਂ ਜਦੋਂ ਪਾਈਪਲਾਈਨ ਸਾਫ਼ ਕਰਾਈ, ਸ਼ਰੇਆਮ ਇਹਦਾ ਪਾਣੀ ਵਿੱਚ ਪੈ ਰਿਹਾ ਸੀ।
ਤੁਹਾਡੇ ਧਿਆਨ ਦੇ ਵਿੱਚ ਕਿਸ ਤਰ੍ਹਾਂ ਆਇਆ ਸਰਪੰਚ ਸਾਹਿਬ?
ਧਿਆਨ 'ਚ ਆਇਆ ਜੀ ਆਹ ਜਦੋਂ ਰੋਡ ਬੰਦ ਕਰਕੇ ਰੋਡ ਬੰਦ ਕਰਿਆ ਹੋਇਆ ਸੀ, ਸਾਰਾ ਪਾਣੀ ਰੋਡ ਤੇ ਖੜਾ ਸੀ। 5-6 ਦਿਨ ਪਹਿਲਾਂ ਮੈਨੂੰ ਇੱਧਰ ਜਿੰਨੀਆਂ ਫੈਕਟਰੀਆਂ ਵਾਲੇ ਉਹਨਾਂ ਨੇ ਬੁਲਾਇਆ। ਜਦੋਂ ਬੁਲਾ ਕੇ ਮੈਂ ਦੇਖਿਆ ਤਾਂ ਸੀਵਰੇਜ ਸਾਫ਼ ਕਰਾਉਣ ਲਈ ਮੈਂ ਬੰਦੇ ਲਾਏ, ਤਾਂ ਸੀਵਰੇਜ 'ਚ ਜਦੋਂ ਫੈਕਟਰੀ ਦਾ ਪਾਣੀ ਆਉਂਦਾ ਪਿਆ ਸੀਗਾ, ਉਸ ਤੋਂ ਬਾਅਦ ਮੈਂ ਅੱਜ ਬਾਬਾ ਜੀ ਨਾਲ ਗੱਲ ਕਰੀ। ਮੈਂ ਕਿਹਾ ਬਾਬਾ ਜੀ, ਡੈਂਗ ਦਾ ਪਾਣੀ ਵਿੱਚ 2 ਨੰਬਰ 'ਚ ਪੈ ਰਿਹਾ, ਕਿਉਂਕਿ ਇਹਨਾਂ ਦੇ ਕਰਕੇ ਜਿਹੜਾ ਦਾ ਪਾਣੀ ਪਲਾਂਟ ਤੱਕ ਜਾ ਰਿਹਾ ਵਾ, ਵਧੀਆ ਫਰਮਾਂ ਨੇ, ਵਧੀਆ ਕੰਮ ਕਰ ਰਹੀਆਂ, ਉਹ ਵੀ ਬਦਨਾਮ ਹੁੰਦੀਆਂ ਨੇ। ਉਹ ਅਗਲੇ ਕਿਤੇ ਨਾ ਕਿਤੇ ਡਰਦੇ ਸੀ। ਉਹ ਕਹਿੰਦੇ ਸੀਗੇ ਜੀ ਅਸੀਂ ਸਾਫ਼ ਨਹੀਂ ਕਰਾਉਣ ਦੇਣਾ, ਕੱਲ੍ਹ ਨੂੰ ਕੋਈ ਗੱਲ ਹੋਈ ਸਾਡੇ ਤੇ ਆਊ। ਫਿਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਐਦਾਂ ਦਾ ਕੁਝ ਨਹੀਂ ਹੁੰਦਾ, ਮੈਂ ਤੁਹਾਡੇ ਨਾਲ ਖੜਾ ਵਾਂ, ਵੀ ਜਿਹੜਾ ਬੰਦਾ ਗਲਤ ਆ, ਗਲਤ ਨੂੰ ਗਲਤ ਕਿਹਾ ਜਾਊਗਾ, ਜਿਹੜਾ ਸਹੀ ਆ ਉਹਨੂੰ ਕਿਵੇਂ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਹਰਜਾਨਾ ਭੁਗਤਣ ਦੇ ਦਾਂਗੇ।
ਤੁਹਾਨੂੰ ਲੱਗਦਾ ਕਿ ਤੁਸੀਂ ਵੀ ਕਿਤੇ ਨਾ ਕਿਤੇ ਵੈਰ ਖੱਟ ਰਹੇ ਹੋ, ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੁੰਦਾ, ਤੁਹਾਡੇ ਨਾਲ ਵੈਰ ਪਾਣਗੇ?
ਦੇਖੋ ਬਾਈ ਜੀ, ਮੈਂ ਪਹਿਲਾਂ ਵੀ ਗੱਲ ਕਹੀ ਆ, ਮੇਰਾ ਪਰਿਵਾਰ ਆ ਨਾ ਜਿਹੜਾ, ਉਹ ਸ਼ੁਰੂ ਤੋਂ ਹੀ ਵਧੀਆ ਨੇਕ ਕੰਮਾਂ ਦੇ ਵਿੱਚ ਖੜਦਾ ਆ। ਅਸੀਂ ਇਹਨਾਂ ਤੋਂ ਕਦੇ ਇਹੋ ਜਿਹੇ ਬੰਦਿਆਂ ਤੋਂ ਕਿਥੋਂ ਡਰਨ ਵਾਲੇ ਨਹੀਂ ਹੈਗੇ, ਠੀਕ ਆ। ਜੇ ਜੱਟਾਂ ਦੇ ਮੁੰਡੇ ਆ ਯਾਰ, ਜੇ ਅਸੀਂ ਵੈਰ ਤੋਂ ਡਰਨ ਲੱਗੇ ਫਿਰ ਤਾਂ ਅਸੀਂ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਨ ਲੱਗ ਜਾਂਗੇ। ਨਾ ਇਹਨਾਂ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਵੀ ਨਾ ਮੈਂ ਪਹਿਲਾਂ ਇਹਨਾਂ ਤੋਂ ਡਰਿਆ, ਨਾ ਹੁਣ ਡਰਿਆ, ਨਾ ਕਦੇ ਡਰਨਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਫੈਕਟਰੀ ਨੂੰ ਸੀਲ ਕੀਤਾ ਜਾਵੇ।
ਆਹ ਦੇਖੋ ਜੀ, ਅੰਦਰ ਇਹਨਾਂ ਦੇ ਮਸ਼ੀਨਾਂ ਲੱਗੀਆਂ ਹੋਈਆਂ ਜੀ, ਆਹ ਡਰਮ ਪਏ ਆ ਸਾਰੇ, ਤੇ ਆਹ ਮੁੰਡੇ ਸਾਰੇ ਜਦੋਂ ਹੁਣ ਤੁਸੀਂ ਕੈਮਰੇ ਦੇ ਨਾਲ ਹਟ ਕੇ ਜੀ, ਇਹ ਨਹੀਂ, ਇਹ ਕੱਪੜੇ ਸੁੱਕਣੇ ਪਾ ਰਹੇ ਸੀਗੇ ਜੀ ਸਾਰੇ।
ਉਹ ਦੇਖੋ ਬਾਹਰ ਇਕੱਠੇ ਕਰੇ ਪਏ ਨੇ।
ਆਹ ਬਾਹਰ ਕੱਪੜੇ ਇਕੱਠੇ ਕੀਤੇ ਪਿਆ। ਦੇਖੋ ਸਾਰੀਆਂ ਮਸ਼ੀਨਾਂ ਦੇਖੋ ਜੀ, ਸਾਰੀਆਂ ਅਨਲੀਗਲ ਚੱਲ ਰਹੀਆਂ ਜੀ ਇਹ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭੀਸ਼ਮ ਹੈ ਜੀ, ਐਸਡੀਓ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ।
ਜੀ, ਕੀ ਮਾਮਲਾ ਹੋਇਆ ਸਰ, ਅੱਜ ਇੱਥੇ ਪਹੁੰਚੇ ਹੋ?
ਮਾਮਲਾ ਇੱਥੇ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਕਿ ਰੰਗਦਾਰ ਪਾਣੀ ਬੁੱਢੇ ਨਾਲੇ 'ਚ ਜਾ ਰਿਹਾ ਤੇ ਨਾਲ ਦੇ ਪਲਾਟ 'ਚ, ਖਾਲੀ ਪਲਾਟ 'ਚ ਜਾ ਰਿਹਾ। ਕੰਪਲੇਂਟ ਨੂੰ ਵੈਰੀਫਾਈ ਕਰਨ ਲਈ ਤੁਰੰਤ ਸਾਡੀ ਟੀਮ ਇੱਥੇ ਪਹੁੰਚੀ। ਬਾਬਾ ਜੀ ਦੀ ਟੀਮ ਆਲਰੇਡੀ ਪਹੁੰਚੀ ਹੋਈ ਸੀਗੀ। ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਜਦੋਂ ਦਰਵਾਜ਼ਾ ਖੁਲਵਾਇਆ ਗਿਆ ਫੈਕਟਰੀ ਦਾ, ਤਾਂ ਦੇਖਿਆ ਕਿ ਅੰਦਰ ਡਾਈਂਗ ਤੇ ਵਾਸ਼ਿੰਗ ਚੱਲ ਰਹੀ ਸੀ, ਗਾਰਮੈਂਟ ਦੀ ਡਾਈਂਗ ਇਲੀਗਲ ਤਰੀਕੇ ਨਾਲ, ਟੋਟਲੀ ਇਲੀਗਲ ਹੈ, ਕਿਉਂਕਿ ਇਹਨਾਂ ਨੇ ਕੋਈ ETP plant ਨਹੀਂ ਲਾਇਆ, ਕਿਸੇ ਤਰੀਕੇ ਦੀ ਸਾਡੇ ਕੋਲੋਂ ਕੋਈ ਮਨਜ਼ੂਰੀ ਨਹੀਂ ਲਈ।
ਇਹਨੂੰ ਹੁਣ ਅਸੀਂ ਦੇਖ ਲਿਆ, ਵੈਰੀਫਾਈ ਕਰ ਲਿਆ, ਹੁਣ ਇਹਨੂੰ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਊਗਾ ਐਕਸ਼ਨ ਵਾਸਤੇ।
ਜੀ, ਇਹ ਤੋਂ ਇਲਾਵਾ ਵੀ ਸਰ ਕਈ ਸਾਰੀਆਂ ਯੂਨਿਟਸ ਇਹੋ ਜਿਹੀਆਂ ਨੇ ਜਿਹੜੀਆਂ ਇਲੀਗਲ ਤਰੀਕੇ ਨਾਲ ਚੱਲਦੀਆਂ ਨੇ ਔਰ ਕਈ ਯੂਨਿਟਸ ਇਹੋ ਜਿਹੇ ਵੀ ਜਿਹਨਾਂ 'ਚ ਰਿਵਰਸ ਬੋਰਿੰਗ ਦੇ ਵੀ ਕੇਸਿਸ ਦੇਖਣ ਨੂੰ ਮਿਲੇ ਆ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਦੇਖੋ, ਜਿਹਦੇ ਵਿੱਚ ਤਾਂ ਕੋਈ ਰਿਵਰਸ ਬੋਰਿੰਗ ਮਿਲਦੀ, ਇਮੀਡੀਏਟਲੀ ਕਲੋਜ਼ਰ ਆ, ਬਿਨਾਂ ਕਿਸੇ ਹੀਅਰਿੰਗ ਤੋਂ, ਉਹਨੂੰ ਸੁਣਵਾਈ ਦਾ ਮੌਕਾ ਵੀ ਨਹੀਂ ਦਿੱਤਾ ਜਾਊਗਾ। ਤੇ ਇਸ ਤਰ੍ਹਾਂ ਦੇ ਵਾਟਰ ਐਕਟ ਦੇ ਤਹਿਤ ਕਈ ਪ੍ਰੋਵੀਜ਼ਨ ਆ, ਕਈ ਇਹਨਾਂ ਨੂੰ ਪੈਨਲਟੀ ਦਾ ਪ੍ਰੋਵੀਜ਼ਨ ਆ, ਇਹਨਾਂ ਦੀ ਇਲੈਕਟ੍ਰਿਸਿਟੀ ਡਿਸਕਨੈਕਸ਼ਨ ਦਾ ਪ੍ਰੋਵੀਜ਼ਨ ਆ, ਸੀਲਿੰਗ ਦਾ ਪ੍ਰੋਵੀਜ਼ਨ ਆ। ਤੇ ਇੱਥੇ ਚਲੋ ਇੱਥੇ ਕੋਈ ਰਿਵਰਸ ਬੋਰਿੰਗ ਤਾਂ ਨਹੀਂ ਪਾਈ ਗਈ, ਪਰ ਇੱਥੇ ਬਾਕੀ ਵਾਟਰ ਐਕਟ ਦੇ ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ।
ਇੱਕ 52 ਡਾਈਂਗਾਂ ਤੇ ਐਕਸ਼ਨ ਕਰਨ ਦੀ ਲਿਸਟ ਜਾਰੀ ਹੋਈ ਸੀਗੀ ਗਵਰਨਮੈਂਟ ਵੱਲੋਂ, ਐਨਜੀਟੀ ਵੱਲੋਂ, ਉਹਨਾਂ ਤੇ ਹਜੇ ਤੱਕ ਕੋਈ ਐਕਸ਼ਨ ਜਿਹੜਾ ਨਹੀਂ ਗਿਆ, ਹਰ ਵਾਰ ਉਹਨੂੰ ਐਕਸਟੈਂਡ ਕਰ ਦਿੱਤਾ ਜਾਂਦਾ, ਉਹਦੇ ਬਾਰੇ ਕੀ ਵਿਚਾਰ ਰੱਖਦੇ ਹੋ?
ਉਹ ਐਨਜੀਟੀ 'ਚ ਵਿਚਾਰ ਅਧੀਨ ਆ। 22 ਮਈ ਦੀ, 22 ਜੁਲਾਈ ਦੀ ਡੇਟ ਆ ਉਹਦੀ ਨੈਕਸਟ।
ਐਨਜੀਟੀ ਤਾਂ ਰეკਮੈਂਡ ਕਰ ਚੁੱਕੀ ਹੈ ਕਿ ਇਹਨਾਂ ਯੂਨਿਟਸ ਨੂੰ ਬੰਦ ਕਰ ਦੇਣਾ ਚਾਹੀਦਾ, ਜਿਸ 'ਚ ਵੱਡੇ ਪਲੇਅਰਸ ਵੀ ਨੇ, ਵਰਧਮਾਨ ਓਸਵਾਲ ਵਰਗੇ ਪਲੇਅਰਸ ਵੀ ਨੇ, ਤੇ ਉਹਨਾਂ ਤੇ ਕੋਈ ਐਕਸ਼ਨ ਕਿਉਂ ਨਹੀਂ ਹੋ ਪਾ ਰਿਹਾ?
ਜਿਹੜੇ ਵਰਧਮਾਨ ਓਸਵਾਲ ਵਰਗੇ ਪਲੇਅਰ ਆ, ਉਹਨਾਂ ਨੇ 31 ਦਸੰਬਰ ਤੱਕ ਦੀ ਆਪਾਂ ਟਾਈਮਲਾਈਨ ਦਿੱਤੀ ਹੈ ZLD adopt ਕਰਨ ਦੀ। ਤੇ ਪੈਰਲਲੀ ਐਨਜੀਟੀ 'ਚ ਮੈਟਰ ਵੀ ਹੈ, ਕਿਉਂਕਿ ਜਿਹੜਾ ਐਨਜੀਟੀ ਵੱਲੋਂ ਹੀ ਕਲੋਜ਼ਰ ਲਈ ਗਿਆ ਸੀ, ਬਟ ਉਹਨਾਂ ਨੇ ਅਪੀਲ ਕੀਤੀ ਹੋਈ ਐਨਜੀਟੀ 'ਚ। ਫਿਲਹਾਲ ਹਾਲ ਦੀ ਘੜੀ ਉਹ ਅਪੀਲ ਹੋਣ ਕਰਕੇ ਐਕਸ਼ਨ ਪੈਂਡਿੰਗ ਆ। ਉਹ ਬਸ 23 ਜੁਲਾਈ ਫਾਈਨਲ ਡੇਟ ਆ, ਮਤਲਬ ਜੱਜ ਸਾਹਿਬ ਨੇ ਜਦੋਂ ਐਨਜੀਟੀ 'ਚ ਲਾਸਟ ਹੀਅਰਿੰਗ ਸੀ 22 ਜਾਂ 23 ਜੁਲਾਈ, ਉਹਨਾਂ ਨੇ ਕਿਹਾ ਹੁਣ ਇਹ ਫਾਈਨਲ ਡੇਟ ਆ, ਉਸ ਦਿਨ ਕੋਈ ਡਿਸੀਜਨ ਦੇਵਾਂਗੇ। ਤਾਂ ਜੋ ਵੀ ਕੋਰਟ ਦਾ ਡਿਸੀਜਨ ਹੋਏਗਾ, ਉਹ ਫਿਰ ਉਸ 'ਤੇ ਕਾਰਵਾਈ ਕੀਤੀ ਜਾਊਗੀ।
ਤੇ ਅੱਜ ਦੀ ਯੂਨਿਟ ਦਾ ਨਾਮ ਦੱਸ ਦਿਓ ਸਰ ਜਿੱਥੇ ਰੇਡ ਹੋਈ ਹੈ।
ਨਾਮ ਇਹਦੇ ਵਿੱਚ ਦੋ ਫਰਮਾਂ ਚੱਲ ਰਹੀਆਂ, ਨੀਚੇ ਕੋਈ RS enterprise ਚੱਲ ਰਹੀ ਹੈ, ਉੱਪਰ ਵਾਸ਼ਿੰਗ ਵਾਲੇ ਉੱਤੇ ਕੋਈ ਓਨਰ ਨਾ ਹੋਣ ਕਰਕੇ ਉਹਨੇ ਨਾਮ ਨਹੀਂ ਦੱਸਿਆ। ਨੀਚੇ ਓਨਰ ਸੀਗਾ, ਉਹਦਾ ਕਹਿਣਾ ਹੈ ਕਿ ਉੱਪਰ ਵਾਲੀ ਫਰਮ ਅਲੱਗ ਹੈ, ਨੀਚੇ ਅਲੱਗ ਹੈ। ਜਿੱਥੋਂ ਤੱਕ ਸਾਨੂੰ ਡਾਊਟ ਆ ਕਿ ਇਹਨੂੰ ਇੱਕੋ ਹੀ ਫਰਮ ਕੰਸੀਡਰ ਕੀਤਾ ਜਾਊਗਾ, ਤਾਂ ਕਰਕੇ ਇਹਦਾ ਨਾਮ ਮੋਸਟ ਪ੍ਰੋਬੇਬਲੀ RS enterprise ਆ।
ਜੀ, ਠੀਕ ਹੈ ਸਰ, thank you. ਸਤਿ ਸ਼੍ਰੀ ਅਕਾਲ ਬਾਬਾ ਜੀ, ਬਹੁਤ ਬਹੁਤ ਬਾਬਾ ਜੀ, ਕੀ ਪੂਰਾ ਮਾਮਲਾ ਹੋਇਆ ਅੱਜ?
ਸਤਿ ਸ਼੍ਰੀ ਅਕਾਲ ਜੀ।
ਇੰਨੀ ਸਖਤਾਈ ਦੇ ਬਾਵਜੂਦ ਵੀ ਜਿਹੜੇ ਡਾਈਂਗਾਂ ਵਾਲੇ ਨੇ ਉਹ ਆਪਣੀਆਂ ਕੂਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਇਹ ਜੀ ਤੁਸੀਂ ਹੁਣ ਦੇਖ ਸਕਦੇ ਆ, ਇੱਥੇ ਆਪਾਂ ਖੜੇ ਆ ਜਿੱਥੇ 2.5 ਘੰਟੇ ਤੋਂ ਅਸੀਂ 3 ਘੰਟੇ ਤੋਂ ਬਾਹਰ ਨਾਲ ਸਾਡੇ ਸਰਪੰਚ ਸਾਹਿਬ ਆ ਜੀ, ਅਸੀਂ ਉੱਥੇ ਬਾਹਰ ਗੇਟ ਦੇ ਮੂਹਰੇ ਖੜੇ ਆ। ਇਹਨਾਂ ਨੂੰ ਬਾਜਾਂ ਮਾਰੀਆਂ ਵੀ ਗੇਟ ਖੋਲੋ ਤੁਸੀਂ, ਇਹਨਾਂ ਨੇ ਗੇਟ ਨਹੀਂ ਖੋਲਿਆ ਜੀ। ਫਿਰ ਇਹ ਲੜ ਕੇ ਗਏ ਜੀ ਅੰਦਰ, ਉੱਥੇ ਸਾਨੂੰ ਪੁੱਛ ਕੇ ਮੁੜੇ ਆ ਜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਕੈਮਰੇ ਵਾਲੇ ਵੀ ਬੁਲਾ ਲਏ ਜੀ ਤੇ ਪ੍ਰਦੂਸ਼ਣ ਬੋਰਡ ਨੂੰ ਬੁਲਾ ਲਿਆ, ਡਰੇਨ ਮਹਿਕਮੇ ਨੂੰ ਬੁਲਾ ਲਿਆ ਤੇ ਅਸੀਂ ਬੁਲਾਇਆ। ਇਹਨਾਂ ਨੇ ਭਵਿਸ਼ਨ ਜੀ ਨੇ ਵੀ ਬਹੁਤ ਜ਼ੋਰ ਲਾਇਆ ਇਹਨਾਂ ਨੂੰ ਗੇਟ ਖੋਲ੍ਹਣ ਲਈ, ਘੰਟਾ ਡੇਢ ਘੰਟਾ ਇਹਨਾਂ ਨੇ ਵੀ ਇਹਨਾਂ ਨੂੰ ਕੋਸ਼ਿਸ਼ ਕੀਤੀ ਜੀ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਜੀ। ਫਿਰ ਉਸ ਤੋਂ ਬਾਅਦ ਜੀ ਸਾਨੂੰ ਪਤਾ ਨਹੀਂ ਸੀ ਵੀ ਇਹ ਜਮਾਲਪੁਰ ਥਾਣੇ ਦਾ ਏਰੀਆ ਪੈਂਦਾ ਕਿ 7 ਨੰਬਰ ਡਿਵੀਜ਼ਨ ਦਾ ਪੈਂਦਾ ਜੀ ਤਾਜਪੁਰ ਦਾ। ਅਸੀਂ ਜਮਾਲਪੁਰ SHO ਨੂੰ ਫੋਨ ਕੀਤਾ ਜੀ, ਉਹਨਾਂ ਨੇ ਆਪਣੀ ਟੀਮ ਭੇਜੀ ਜੀ। ਉਹ ਆ ਕੇ ਦੇਖ ਕੇ ਕਹਿੰਦੇ ਜੀ ਵੀ ਇਹ ਸਾਡਾ ਏਰੀਆ ਨਹੀਂ ਪੈਂਦਾ, ਇਹ 7 ਨੰਬਰ ਡਿਵੀਜ਼ਨ ਦਾ ਪੈਂਦਾ। ਫਿਰ ਅਸੀਂ 7 ਨੰਬਰ ਡਿਵੀਜ਼ਨ 'ਚ ਫੋਨ ਕੀਤਾ ਜੀ, ਉੱਥੋਂ ਮੁਲਾਜ਼ਮ ਆਏ ਜੀ, ਉਹਨਾਂ ਨੇ ਆ ਕੇ ਜਿੰਦਾ ਭੰਨਿਆ ਜੀ। ਇਹ ਜਿੰਦਾ ਭੰਨਿਆ, ਜਦੋਂ ਐਂਟਰ ਹੋਏ ਅਸੀਂ, ਜਦੋਂ ਸਰਦਾਰ ਜੀ ਖੜੇ ਆ ਜੀ, ਉਹ ਕਹਿੰਦੇ ਸਾਡਾ ਤਾਂ ਕੁਆੜ ਦਾ ਕੰਮ ਆ ਜੀ। ਅਸੀਂ ਆਖਿਆ ਵੀ ਜੇ ਕੁਆੜ ਦਾ ਕੰਮ ਆ, ਤੁਸੀਂ 2.5 ਘੰਟੇ ਹੋ ਗਏ ਅਸੀਂ ਬਾਜਾਂ ਮਾਰਦੇ, ਤੁਸੀਂ ਗੇਟ ਕਿਉਂ ਨਹੀਂ ਖੋਲ੍ਹਿਆਗਾ? ਕਹਿੰਦੇ ਜੀ ਸਾਨੂੰ ਸੁਣਿਆ ਨਹੀਂਗਾ। ਮੈਂ ਆਖਿਆ ਵੀ ਅਸੀਂ ਬਾਜਾਂ ਮਾਰਦੇ ਤੁਹਾਨੂੰ, ਸਾਰੇ ਕੈਮਰੇ ਵਾਲੇ ਤੁਹਾਡੇ ਮੁੰਡੇ ਉੱਥੋਂ ਵਾਪਸ ਮੁੜੇ ਆ, ਵੀ ਇਹ ਤਾਂ ਗੱਲ ਗਲਤ ਆ। ਫਿਰ ਉਹਨਾਂ ਨੂੰ ਪੁੱਛਿਆ ਵੀ ਜਦੋਂ ਟੀਮ ਗਈ ਜੀ ਪ੍ਰਦੂਸ਼ਣ ਬੋਰਡ ਦੇ ਉੱਤੇ ਜਾ ਕੇ ਦੇਖਿਆ, ਤੁਸੀਂ ਜਾ ਕੇ ਦੇਖ ਸਕਦੇ ਉੱਤੇ, ਉੱਤੇ ਸਾਰਾ ਡੈਂਗ ਯੂਨਿਟ ਚੱਲ ਰਿਹਾ ਜੀ। ਜਦੋਂ ਆ ਕੇ ਪੁੱਛਿਆ ਉਹਨਾਂ ਨੂੰ, ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਅਸੀਂ ਕਿਰਾਏਦਾਰ ਥੱਲੇ ਹੋਰ ਆ, ਉੱਪਰ ਹੋਰ ਆ। ਤੁਸੀਂ ਆਹ ਦੇਖੋ, ਕੈਮਰਾ ਇਧਰੋਂ ਮਾਰੋ ਜੀ, ਇੱਕ ਗੇਟ ਆ, ਇੱਕ ਗੇਟ ਦੇ ਵਿੱਚ ਐਂਟਰ ਹੁੰਦੇ ਆ ਜਦੋਂ ਇੱਕ ਕਿਰਾਏਦਾਰ ਉੱਪਰ ਆ ਤੇ ਇੱਕ ਨੀਚੇ ਆ, ਉਹਦਾ ਨਾਂ ਨਾ ਪਤਾ ਹੋਊਗਾ ਜੀ।
ਜੀ ਜੀ ਬਿਲਕੁਲ
ਇਹ ਦੇਖੋ ਜੀ ਕਿੰਨਾਂ ਦੀ ਮਿਲੀ ਭੁਗਤ ਨਾਲ ਇਹ ਡੈਂਗ ਚੱਲ ਰਹੀ ਆ ਜੀ।
ਜੀ।
ਅੱਜ ਤੋਂ 1.5 ਸਾਲ ਪਹਿਲਾਂ ਜੀ ਅਸੀਂ ਇਹਨਾਂ ਦੀ ਜਿਹੜੀ ਦਰਿਆ ਦੇ ਵਿੱਚ ਸਿੱਧੀ ਪਾਈਪ ਪੈਂਦੀ ਸੀਗੀ, ਉਹ ਪੈਂਚਰ ਕੀਤੀ ਜੀ। ਉਹ ਪਾਈਪ ਦੇ ਉੱਤੇ ਜਦੋਂ ਦਰਿਆ ਦੇ ਵਿੱਚ ਪੈਂਦੀ ਸੀ, ਉੱਪਰ ਝੁੱਗੀ ਬਣੀ ਹੋਈ ਸੀਗੀ ਜੀ।
ਹੂੰ
ਅਸੀਂ ਝੁੱਗੀ ਵਾਲਿਆਂ ਨੂੰ ਕਿਹਾ ਵੀ ਤੂੰ ਝੁੱਗੀ ਚੱਕ ਇੱਥੋਂ, ਉਹ ਝੁੱਗੀ ਨਹੀਂ ਸੀ ਚੱਕ ਰਿਹਾ ਜੀ। ਉਹ ਮੇਰੇ ਨਾਲ ਬਹੁਤ ਜ਼ਿਆਦਾ ਤਲਖੀ ਦੇ ਵਿੱਚ ਆ ਗਿਆ ਜੀ। ਫਿਰ ਮੈਂ ਪੁਲਿਸ ਬੁਲਾਈ ਜੀ, ਪੁਲਿਸ ਬੁਲਾ ਕੇ ਉਹ ਝੁੱਗੀ ਚਕਾਈ ਜੀ। ਝੁੱਗੀ ਚਕਾਈ ਤਾਂ ਅਸੀਂ ਪੈਪ ਪੈਂਚਰ ਕੀਤੀ ਜੀ, ਉਹ ਦਰਿਆ ਦੇ ਵਿੱਚੋਂ ਪੈਣੋਂ ਹਟਾਈ ਜੀ ਪੈਪ। ਫਿਰ ਇਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਦਰਿਆ ਦੇ ਵਿੱਚ ਪਾਈ ਜੀ। ਫਿਰ ਅਸੀਂ ਪੰਜਾਬ ਮਿਲਟਰੀ ਨੂੰ ਕਿਹਾ ਜੀ ਤੁਹਾਡਾ ਪੈਪ ਵਿੱਚ ਪੈ ਰਿਹਾ ਇਹ, ਉਹ ਕਹਿੰਦੇ ਨਹੀਂ ਸਾਡਾ ਨਹੀਂ ਹੈ। ਹੁਣ ਸਾਨੂੰ ਜਦੋਂ ਬਾਬਾ ਜੀ ਨੇ ਅਮਰ ਕਲੋਨੀ ਦੀ ਤਾਜਪੁਰ ਦੀ ਪਾਈਪਲਾਈਨ ਪਾ ਰਹੀ ਆ ਬੁੱਢੇ ਦਰਿਆ ਦੇ ਨਾਲ ਨਾਲ ਦੀ ਜੀ ਸੀਵਰੇਜ ਦੀ, ਤੇ ਅਸੀਂ ਇਹ ਦੇਖ ਰਹੇ ਸੀ ਵੀ ਪਾਣੀ ਕਿੱਥੋਂ ਆ ਰਿਹਾ। ਸਾਡੀ ਟੀਮ ਤੇ ਬਾਕੀ ਸਾਡੇ ਨਾਲ ਸਰਪੰਚ ਸਾਹਿਬ ਵੀ ਜੁੜੇ ਹੋਏ ਆ, ਅਸੀਂ ਸਾਰੇ ਚੈੱਕ ਕਰ ਰਹੇ ਸੀ ਵੀ ਇਹ ਪਾਣੀ ਕਿੱਥੋਂ ਆ ਰਿਹਾ ਜੀ। ਅੱਜ ਅਸੀਂ ਫੜਿਆ ਜੀ, ਇਹ ਪਾਣੀ ਐਸ ਡੈਂਗ ਦਾ ਹੀ ਜਾ ਰਿਹਾ ਸੀਗਾ ਜੀ। ਜਦੋਂ ਮਸ਼ੀਨ ਨਾਲ ਪੱਟ ਕੇ ਦੇਖਿਆ ਜੀ, ਉੱਥੇ ਪਾਣੀ ਜਾ ਰਿਹਾ ਸੀ ਸਾਰਾ ਜੀ। ਫਿਰ ਅਸੀਂ ਬੁਲਾਇਆ, ਚੈੱਕ ਕੀਤਾ ਜੀ, ਪਾਣੀ ਡੈਂਗ ਦਾ ਸੀਗਾ ਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਇਹਨਾਂ ਤੇ?
ਇਹ ਤਾਂ ਜੀ ਕਾਨੂੰਨੀ ਕਾਰਵਾਈ ਜੋ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਜੀ। ਸਰਪੰਚ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਹੁਤ ਸਾਰੀ ਮਿਹਨਤ ਬਾਬਾ ਜੀ ਦੇ ਨਾਲ ਤੁਸੀਂ ਵੀ ਕੀਤੀ ਹੈ, ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਔਰ ਗੁਰੂ ਰਾਮਦਾਸ ਨਗਰ ਦੀ ਪੰਚਾਇਤ ਚੱਲੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸਲ ਦੇ ਵਿੱਚ ਨਾ ਇਹ ਜਦੋਂ ਪਾਈਪ ਲਾਈਨ ਜਿਹੜੀ ਇਹਨਾਂ ਨੇ ਦਰਿਆ 'ਚ ਸਿੱਧੀ ਪਾਈ ਹੋਈ ਸੀਗੀ, ਇਹ 'ਚ ਕਲੋਨੀਆਂ ਦਾ ਪਾਣੀ ਵੀ ਆਉਂਦਾ ਸੀ।
ਹੂੰ ਹੂੰ
ਜਦੋਂ ਬਾਬਾ ਜੀ ਨੇ ਪਾਈਪ ਲਾਈਨ ਪਾਈ, ਅਸੀਂ ਉਦੋਂ ਬਾਬਾ ਜੀ ਨਾਲ ਗੱਲ ਕਰੀ ਸੀ ਵੀ ਜਿਹੜਾ ਸਾਡੀ ਪੰਚਾਇਤ ਦੀ ਕਲੋਨੀਆਂ ਦਾ ਪਾਣੀ ਜਾਂਦਾ ਵਾ ਵੀ ਉਹ ਆਪਾਂ ਪਾਈਪ ਲਾਈਨ ਨਾਲ ਜੋੜਨਾ।
ਜੀ
ਤਾਂ ਅਸੀਂ ਆਹ ਹੁਣ 2-3 ਦਿਨ ਦਾ ਪਾਣੀ ਬਹੁਤ ਖੜ੍ਹਾ ਸੀ, ਮੈਂ ਬੰਦੇ ਲਾ ਕੇ ਇਹ ਸਾਰੀ ਪਾਈਪਲਾਈਨ ਦੀ ਸਫਾਈ ਕਰਾ ਰਿਹਾ ਸੀ।
ਜੀ
ਜਦੋਂ ਸਫਾਈ ਕਰਾਈ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਆ ਉੱਪਰ ਡੈਂਗ ਚੱਲਦੀ, ਇਹਦਾ ਪਾਣੀ ਪੈ ਰਿਹਾ ਵਿੱਚ।
ਜੀ
ਅਤੇ ਅਸੀਂ ਇਹਨਾਂ ਦੇ ਬੰਦਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਜੀ ਬਾਬੂ ਪਤਾ ਨਹੀਂ ਸ਼ਾਮ ਨੂੰ ਆਉਂਦਾ, ਕਦੋਂ ਆਉਂਦਾ, ਕਦੋਂ ਨਹੀਂ ਆਉਂਦਾ। ਫਿਰ ਅੱਜ ਮੈਂ ਸਵੇਰੇ ਬਾਬਾ ਜੀ ਨਾਲ ਗੱਲ ਕਰੀ, ਮੈਂ ਬਾਬਾ ਜੀ ਤੁਸੀਂ ਆਓ ਵੀ ਕਿਉਂਕਿ ਇਹਦਾ ਜਿਹੜਾ ਪਾਣੀ ਹੈ ਚੋਰੀ ਉਹਦੇ ਵਿੱਚ ਪਾ ਰਹੇ ਨੇ ਆਪਣੇ ਪਾਈਪਲਾਈਨ ਦੇ ਵਿੱਚ।
ਜੀ
ਅਤੇ ਅਸੀਂ ਸਵੇਰੇ ਆ ਕੇ ਜਦੋਂ ਇਹਨਾਂ ਦਾ ਗੇਟ ਖੜਕਾਇਆ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਜੀ। ਇਹਨਾਂ ਦਾ ਬੰਦਾ ਆਇਆ ਸੀ, ਉਹਨੂੰ ਵੀ ਹਾਕ ਮਾਰੀ। 2-2.5 ਘੰਟੇ ਤੋਂ ਅਸੀਂ ਉਰੇ ਪੂਰਾ, ਮੈਂ ਅਤੇ ਬਾਬਾ ਜੀ ਵੀ ਆ, ਬਾਈ ਹੁਣੀ ਵੀ, ਸਾਰੇ ਅਫਸਰ ਵੀ ਆ ਗਏ। ਅਸੀਂ ਬਹੁਤ ਜ਼ੋਰ ਲਾਇਆ, ਇਹਨਾਂ ਨੇ ਕਿਸੇ ਨੇ ਗੇਟ ਨਹੀਂ ਖੋਲ੍ਹਿਆ। ਜਦੋਂ ਹੁਣ ਗੇਟ ਖੋਲ੍ਹਿਆ ਤਾਂ ਅਸੀਂ ਅੰਦਰ ਆ ਕੇ ਦੇਖਿਆ ਅਤੇ ਆਹ ਦੇਖੋ ਢੱਕਣ ਚੱਕੇ ਹੋਏ ਆ, ਸੀਵਰੇਜ ਦੀ ਸਫਾਈ ਕਰਨ ਲੱਗੇ ਹੋਏ ਸੀ ਆਪਦੇ ਜਾਣੀ ਅੰਦਰ।
ਜੀ। ਭਾਜੀ, ਕੀ ਨਾਂ ਜੀ ਤੁਹਾਡਾ?
ਮੈਂ ਹੌਲਦਾਰ ਗੁਰਮੁਖ ਸਿੰਘ।
ਜੀ। ਗੁਰਮੁਖ ਜੀ, ਅੱਜ ਇੱਥੋਂ ਚਾਈਲਡ ਲੇਬਰ ਵੀ ਬਰਾਮਦ ਹੋਈ ਹੈ ਔਰ ਡਾਈਂਗ ਦਾ ਕੈਮੀਕਲ ਵੀ ਜਿਹੜਾ ਨਾਲੇ ਦੇ ਵਿੱਚ ਪਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਦੋ ਬੱਚੇ ਜੀ। ਸਰ, ਇਹ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਸਰਕਾਰ ਨੇ ਹਦਾਇਤ ਦਿੱਤੀ ਹੋਈ ਹੈ ਸਖਤੀ ਨਾਲ ਵੀ ਇਸ ਤਰ੍ਹਾਂ ਦਾ ਨਹੀਂ ਕਰਨਾ, ਪਰ ਫਿਰ ਵੀ ਨਹੀਂ ਬਾਜ ਆਉਂਦੇ।
ਜੀ
ਤੇ ਅੱਜ ਅਸੀਂ ਇੱਥੇ ਆਏ ਸੀਗੇ ਬਾਬਾ ਜੀ ਨਾਲ ਮੌਕੇ ਤੇ, ਤੇ ਮੌਕੇ ਤੋਂ ਮਾਲਕ ਦਾ ਫਰਾਰ ਹੋ ਗਏ ਇਹਨਾਂ ਦੇ।
ਜੀ, ਥੋੜ੍ਹਾ ਜਿਹਾ ਅੱਗੇ ਕਰ ਲਓ। ਹਾਂ, ਕੋਈ ਨਹੀਂ, ਕੋਈ ਬੋਲੋ ਬੋਲੋ।
ਮਾਲਕ ਤਾਂ ਉਹਨਾਂ ਦੇ ਹੋਏ ਇੱਥੋਂ ਨਿਕਲ ਗਏ ਨੇ, ਪਰ ਦੋ ਬੱਚੇ ਛੋਟੇ ਨਾਬਾਲਗ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਮੌਕੇ ਤੇ ਪਾਇਆ, ਤਾਂ ਉਹਨਾਂ ਨੂੰ ਅਸੀਂ ਲੈ ਕੇ ਚੱਲੇ ਹਾਂ, ਵੈਰੀਫਾਈ ਕਰਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਾਂਗੇ ਜੀ।
ਜੀ ਜੀ, ਸ਼ੁਕਰੀਆ ਜੀ।
ਧੰਨਵਾਦ।